ਸਤਿ ਸ੍ਰੀ ਅਕਾਲ ਦੋਸਤੋ, ਹੋਰ ਸਭ ਠੀਕ ਠਾਕ ਹੋ? ਆਪਾਂ ਵੇਖਦੇ ਸੀਗੇ ਜੀ ਆਪਣਾ ਨਰਮਾ ਆ ਸਾਨੂੰ ਪਿੱਛੇ ਦਿਸ ਹੀ ਰਿਹਾ, ਤੇ ਆਪਾਂ ਵੇਖਦੇ ਹਾਂ ਵੀ ਅੱਜ ਕੋਈ ਸੁੰਡੀ ਦਾ ਅਟੈਕ ਤਾਂ ਨਹੀਂ ਹੈਗਾ, ਜੋ ਟਿੰਡੇ ਵਾਲੀ ਸੁੰਡੀ ਹੁੰਦੀ ਹੈਗੀ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਸੁੰਡੀ ਦਾ ਅਟੈਕ ਆਪ ਸਭ ਨੂੰ ਪਤਾ ਹੀ ਹੈ ਟਿੰਡੇ ਵਾਲੀ ਸੁੰਡੀ ਦਾ। ਇਹ ਸੁੰਡੀ ਦਾ ਕਰਕੇ ਆਪਣੇ ਨਰਮੇ ਹੁਣ ਹਟ ਗਏ ਸੀ। ਉਹਦੇ ਸੰਬੰਧ ਵਿੱਚ ਆਪਾਂ ਦੇਖਣ ਆਏ ਸੀ, ਨਰਮੇ ਟਿੰਡੇ ਕਾਫੀ ਲੱਗੇ ਹੋਏ। ਇੱਕ ਦੋ ਵਾਰੀ ਪਹਿਲਾਂ ਵੀ ਦੇਖਿਆ ਸੀ, ਆਪਾਂ ਨੂੰ ਕੋਈ ਸੁੰਡੀ ਨਹੀਂ ਮਿਲੀ, ਆਪਾਂ ਨੂੰ ਬਹੁਤ ਖੁਸ਼ੀ ਹੋਈ ਉੱਦਣ ਵੀ, ਤੇ ਅੱਜ ਵੀ ਵੇਖਦੇ ਹਾਂ ਵੀ ਸੁੰਡੀ ਹੈ ਜਾਂ ਨਾ ਹੈ। ਤੇ ਬਣੇ ਰਹੋ ਆਪਣੇ ਨਾਲ, ਆਪਾਂ ਵੇਖਦੇ ਹਾਂ ਕਈ ਬੂਝਿਆਂ ਤੋਂ ਆਪਾਂ ਟਿੰਡਾ ਤੋੜ ਕੇ ਵੇਖਾਂਗੇ ਤੇ ਤੁਹਾਨੂੰ ਦਿਖਾਉਣੇ ਆ ਟਿੰਡਾ ਤੋੜ ਕੇ। ਪਹਿਲਾਂ ਤਾਂ ਤੁਹਾਡੇ ਸਾਹਮਣੇ ਆਪਾਂ ਟਿੰਡਾ ਤੋੜ ਲਿਆ, ਇਹਦੇ 'ਚ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਕੁਝ ਹੈ ਜਾਂ ਨਾ ਹੈ। ਨਹੀਂ, ਇਹਦੇ ਵਿੱਚ ਦੇਖੋ ਕੁਛ ਨਹੀਂ ਹੈਗਾ, ਕੋਈ ਲਾਗ ਨਹੀਂ ਹੈਗੀ, ਸਹੀ ਹੈ ਇਹ ਟਿੰਡਾ। ਤੇ ਆਪਾਂ ਇੱਕ ਹੋਰ ਬੂਟੇ ਤੋਂ ਤੋੜ ਕੇ ਤੁਹਾਨੂੰ ਵਿਖਾਉਣੇ ਆ। ਇਹ ਤਾਂ ਤੋੜਿਆ ਸੀ ਆਹ ਬੂਟੇ ਤੋਂ, ਹੁਣ ਆਪਾਂ ਇੱਧਰਲੇ ਬੂਟੇ ਤੋਂ ਤੋੜਦੇ ਹਾਂ ਟਿੰਡਾ। ਤੇ ਆਹ ਇੱਕ ਆਪਾਂ ਟਿੰਡਾ ਹੋਰ ਤੋੜ ਲਿਆ, ਇਹ 'ਚ ਵੀ ਦੇਖਦੇ ਹਾਂ ਵੀ ਕੋਈ ਸੁੰਡੀ ਵਗੈਰਾ ਹੈ ਕਿ ਨਹੀਂ ਹੈ, ਪਰ ਨਹੀਂ ਹੈ, ਇਹ 'ਚ ਵੀ ਹੈ ਨਹੀਂ ਗੀ ਜੀ। ਮਨ ਖੁਸ਼ ਹੋ ਜਾਂਦਾ ਜਦੋਂ ਕਿਸੇ ਵੀ ਟਿੰਡੇ 'ਚ ਸੁੰਡੀ ਨਹੀਂ ਦੀਂਹਦੀ, ਇਸ ਲਈ ਬਹੁਤ ਹੀ ਖੁਸ਼ੀ ਹੁੰਦੀ ਆ, ਕਿਉਂਕਿ ਲੱਗਦਾ ਐਤਕੀ ਵੀ ਨਰਮਾ ਹੋਣ ਦੀ ਸੰਭਾਵਨਾ 80% ਕੁ ਹੈ। ਤੇ ਚਲੋ ਬਣੇ ਰਹੋ, ਆਪਾਂ ਹੋਰ ਵੀ ਦੇਖਦੇ ਹਾਂ। ਤੇ ਇੱਕ ਆਪਾਂ ਛੋਟੀਆਂ ਜੋ ਡੋਡੀ ਹੁੰਦੀ ਆ ਉਹ 'ਚ ਵੀ ਦੇਖਦੇ ਹਾਂ ਵੀ ਇਹਦੇ 'ਚ ਤਾਂ ਨਹੀਂ ਕੋਈ ਜੀਵ ਜੰਤੂ। ਨਹੀਂ ਜੀ, ਇਹ 'ਚ ਵੀ ਨਹੀਂ ਕੁਝ ਦਿਸ ਰਿਹਾ। ਤੇ ਆਪਾਂ ਹੁਣ ਹੋਰ ਵੇਖਦੇ ਹਾਂ, ਅੱਗੇ ਜਾ ਕੇ ਟਿੰਡਾ ਤੋੜ ਕੇ ਵੇਖਦੇ ਹਾਂ। ਕਈ ਵਾਰੀ ਇੱਕ ਜਗ੍ਹਾ ਤੇ ਨਹੀਂ ਵੀ ਹੁੰਦਾ ਤੇ ਆਪਾਂ ਅੱਗੇ ਜਾ ਕੇ ਟਿੰਡਾ ਤੋੜ ਕੇ ਲਿਆਉਂਦੇ ਹਾਂ ਤੁਹਾਡੇ ਕੋਲ, ਤੁਹਾਨੂੰ ਦਿਖਾਉਂਦੇ ਹਾਂ। ਆਹ ਬੂਟੇ ਤੋਂ ਟਿੰਡਾ ਤੋੜਦੇ ਹਾਂ ਜੀ, ਇੱਕ ਇਹ ਤੋਂ ਤੋੜ ਲਿਆ, ਇੱਕ ਆਪਾਂ ਤੋੜਦੇ ਹਾਂ ਇਹ ਤੋਂ। ਆਪਾਂ ਦੋ ਬੂਟਿਆਂ ਤੋਂ ਟਿੰਡੇ ਤੋੜ ਲਏ, ਦੋ, ਇੱਕ ਛੋਟਾ ਤੋੜ ਲਿਆ, ਇੱਕ ਵੱਡਾ ਤੋੜ ਲਿਆ। ਤੇ ਹੁਣ ਇਹਨਾਂ 'ਚ ਆਪਾਂ ਤੁਹਾਨੂੰ ਵਿਖਾਉਂਦੇ ਹਾਂ ਕੁਝ ਹੈ ਜਾਂ ਨਾ ਹੈ। ਤੁਹਾਡੇ ਸਾਹਮਣੇ ਹੀ ਟਿੰਡਾ ਆਪਾਂ ਤੋੜਾਂਗੇ।
ਵੈਸੇ ਇਹ 'ਚ ਵੀ ਨਹੀਂ ਹੈਗਾ, ਇਹ 'ਚ ਵੀ ਕੁਛ ਨਹੀਂ ਹੈਗਾ, ਤੁਹਾਡੇ ਸਾਹਮਣੇ ਆ। ਤੇ ਆਪਾਂ ਇੱਕ ਹੋਰ ਬੂਟੇ ਤੋਂ ਤੋੜਿਆ ਸੀ ਟਿੰਡਾ, ਉਹ 'ਚ ਵੀ ਦੇਖਦੇ ਹਾਂ। ਨਹੀਂ, ਇਹ 'ਚ ਵੀ ਕੁਛ ਨਹੀਂ ਹੈਗਾ। ਇਸ ਲਈ ਤੋਕੀ ਆਪਾਂ ਕਹਿੰਦੇ ਆ ਵੀ ਨਰਮਾ ਹੋਣ ਦੀ ਸੰਭਾਵਨਾ। ਬਾਕੀ ਆਪਾਂ ਤੁਹਾਨੂੰ ਆਪਣਾ ਨਰਮਾ ਵਿਖਾਉਂਦੇ ਹਾਂ ਸਾਰਾ, ਤੇ ਬਹੁਤ ਹੀ ਵਧੀਆ ਕੰਡੀਸ਼ਨ 'ਚ ਹੈ। ਫਿਰ ਤੁਹਾਨੂੰ ਦੂਸਰਾ ਕੈਮਰਾ ਕਰਕੇ ਦਿਖਾਉਂਦੇ ਹਾਂ। ਤੇ ਆਹ ਦੇਖੋ ਜੀ, ਤੇ ਆਹ ਦੇਖੋ ਜੀ, ਨਰਮੇ ਟਿੰਡੇ ਵੀ ਬਹੁਤ ਬਣਾਈ ਬੈਠਾ। ਤੇ ਤੋਕੀ ਹੈਗੀ ਆ ਸੰਭਾਵਨਾ ਜੀ, ਨਹੀਂ ਤਾਂ ਪਹਿਲੀਆਂ 'ਚ ਸੁੰਡੀ ਪੈ ਜਾਂਦੀ ਹੁੰਦੀ ਹੈ, ਕਿਉਂਕਿ ਟਿੰਡੇ ਨਰਮਾ ਬਹੁਤ ਬਣਾਈ ਬੈਠਾ ਗਾ। ਕਿਸੇ ਵੀ ਟਿੰਡੇ 'ਚ ਹਾਲੇ ਤਾਈਂ ਮੈਨੂੰ ਸੁੰਡੀ ਨਹੀਂ ਦਿਖੀ। ਇੱਕ ਦਿਨ ਪਹਿਲਾਂ ਵੀ ਵੇਖਿਆ ਸੀ ਤੇ ਅੱਜ ਵੀ ਤੁਹਾਡੇ ਸਾਹਮਣੇ ਵੇਖਿਆ। ਆਹ ਟਿੰਡੇ ਬਹੁਤ ਨੇ, ਬਣਾਈ ਬੈਠਾ ਨਰਮਾ, ਨਰਮਾ ਵੀ ਚੰਗਾ। ਤੇ ਬਾਕੀ ਕੱਲ੍ਹ ਬਾਰਿਸ਼ ਵੀ ਹੋ ਗਈ, ਮੀਂਹ ਵੀ ਪੈ ਗਿਆ, ਇਸ ਲਈ ਬਹੁਤ ਵਧੀਆ ਆਪਣਾ ਨਰਮਾ ਗਾ, ਤੁਸੀਂ ਦੇਖ ਰਹੇ ਹੋ। ਤੇ ਆਪਦੇ ਖੇਤ ਜਾ ਕੇ ਜ਼ਰੂਰ ਇਸ ਚੀਜ਼ ਦਾ ਪ੍ਰਯੋਗ ਕਰਿਆ ਕਰੋ। ਜਿਹਨੇ ਜਿਹਨੇ ਵੀਰ ਭਰਾ ਨੇ ਨਰਮਾ ਲਾਇਆ ਤੇ ਜਾ ਕੇ ਜ਼ਰੂਰ ਚੈੱਕ ਕਰਿਆ ਕਰੋ ਤੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਉਹ ਵੀ ਦੱਸਿਓ। ਧੰਨਵਾਦ ਜੀ।